ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਮੀਂਹ ਆ ਜਾਂਦਾ, ਭੈਣਾਂ ਨੂੰ ਤਾਂ ਪਾਥੀਆਂ ਦੀ ਸੋਚ ਹੋ ਜਾਂਦੀ ਹੈ। ਇਹ ਗਿੱਲੀਆਂ ਜਿਹੀਆਂ ਪਈਆਂ ਨੇ ਕਰਕੇ ਤੇ ਪੱਲੀ ਪੈ ਗਈ ਭਾਈ। ਲੋ ਜੀ, ਆਪਾਂ ਨਾ ਬਾੜੀ ਚੋਂ ਆਹ ਵੱਢਦੇ ਨੇ ਤਾਂ ਹਾਲੋਂ ਪੱਕ ਗਈ ਨੇ, ਮੇਥੇ ਮੂਥੇ, ਧਨੀਆ, ਸਾਰਾ ਕੁਛ, ਮੂਲੀਆਂ ਮਾਲੀਆਂ, ਸਾਰਾ ਕੁਛ ਵੱਢ ਦਾਂਗੇ। ਜਦੋਂ ਸੈਂਤ ਆ ਗਈ, ਉਦੋਂ ਲੱਗ ਜੂਗਾ। ਹੁਣ ਤਾਂ ਸਬਜ਼ੀ ਲਾਉਣੀ ਕੀ ਔਖੀ ਆ, ਬੇਲਾਂ ਬਣੀਆਂ ਬਣਾਈਆਂ ਆਉਂਦੀਆਂ ਨੇ, ਚੌਲੇ ਫਲੀਆਂ ਨੇ, ਗਵਾਰੇ, ਆਹ ਚੌਲੇ ਫਲੀ, ਕੱਦੂ, ਹਨਾ, ਸਾਰੀਆਂ ਬੇਲਾਂ ਆਉਂਦੀਆਂ ਨੇ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਨਾ ਲਾਓ ਘਰੇ, ਚੱਲ ਇੱਥੇ ਮਿੱਟੀ ਦੀ ਟਰਾਲੀ ਸੁੱਟ ਲਓ, ਮਾਂਜਾ ਵੱਜਦਾ ਸੋਹਣਾ ਲੱਗੂਗਾ, ਖੇਤ ਲਾ ਲਓ। ਫਿਰ ਦੇਖੋ ਕੀ ਕਰਨਗੇ। ਘਰੇ ਹੁੰਦੀ ਤਾਂ ਆਰਾਮਦਾਰੀ ਬਥੇਰੀ ਕਰੋ, ਮੱਲ ਤੋਂ ਲਾਓ ਧਨੀਆ ਦਾ। ਧਨੀਏ ਦੀ ਕਿਆਰੀ ਨਾ ਇੰਨੀ ਸੋਹਣੀ ਖੜੀ ਹੈ ਕੱਚੇ ਕੱਚੇ ਦੀ, ਉਹਨੂੰ ਵੱਢ ਕੇ ਸੁਕਾ ਲਾਂਗੇ, ਕਿਉਂਕਿ ਸੁਕਾਇਆ ਹੋਇਆ ਧਨੀਆ ਆਲੂਆਂ ਦੀ ਸਬਜ਼ੀ ਹੋਵੇ ਗਰਮੀ 'ਚ, ਹਨਾ, ਮੂੰਗੀ ਮਸਰੀ ਦੀ ਹੋਵੇ ਪੈ ਗਈ। ਇਹਨੂੰ ਅੱਡ ਡੱਬੇ 'ਚ ਪਾ ਲਾਂਗੇ। ਧਨੀਆ ਬਹੁਤ ਖੜਾ ਆਪਣੇ, ਇਹਨੂੰ ਸੁਕਾ ਲਾਂਗੇ। ਵੱਢਦੀ ਹਾਂ ਹੁਣ, ਪਹਿਲਾਂ ਮੈਂ ਆਹ ਕੱਖ ਕੰਡਾ ਜਿਹਾ ਵੱਢਦਾ, ਫਿਰ ਧਨੀਆ ਵੱਢ ਕੇ ਉਹ ਕਰਾਂਗੇ। ਪਹਿਲਾਂ ਪਾਥੀਆਂ ਢਕੀਆਂ ਨੇ, ਹੁਣ ਉੱਚਾ ਜਿਹਾ ਹੋ ਗਿਆ। ਰੱਬ ਪਹਿਲਾਂ ਤਾਂ ਐਂ ਤੀ ਵੀ ਮੀਂਹ ਆਊਗਾ। ਗੋਹਾ ਕੂੜਾ ਸੁੱਟਿਆ, ਪਾਥੀਆਂ ਢਕੀਆਂ। ਅੱਜ ਸਵੇਰ ਦੀ ਮੈਂ ਉੱਧਰ ਨਹੀਂ ਗਈ, ਇੱਧਰ ਹੀ ਬਸ ਇਹੋ ਜਿਹੇ ਕੰਮ ਕਰੀ ਜਾਂਦੀ ਹਾਂ ਕਰਨ ਵਾਲੇ, ਕਿਉਂਕਿ ਬੁੜੀਆਂ ਨੂੰ ਜ਼ਿਆਦਾ ਅੱਚ ਵੀ ਹੋ ਜਾਂਦਾ, ਬੰਦਿਆਂ ਨੂੰ ਤਾਂ ਹੁੰਦਾ ਵੀ ਕਰ ਲਾਂਗੇ, ਕੋਈ ਨਾ ਕਰ ਲਾਂਗੇ, ਕੋਈ ਨਾ ਕਰ ਲਾਂਗੇ। ਤੇ ਕੰਮ ਕੋਈ ਵੀ ਨਹੀਂ ਭੁੱਲਿਆ ਹੁੰਦਾ, ਬੁੜੀਆਂ ਤਾਂ ਬੰਦਿਆਂ ਵਾਲੇ ਵੀ ਕਰ ਲੈਂਦੇ ਨੇ, ਪਰ ਬੰਦੇ ਨਹੀਂ ਬੁੜੀਆਂ ਵਾਲੇ ਕਰ ਸਕਦੇ। ਕੋਈ ਬੰਦਾ ਕਰ ਸਕਦਾ ਉਹ ਬੁੜੀਆਂ ਵਾਲੇ ਕੰਮ। ਤੇ ਇਹ ਡਿੱਗੇ ਜਿਹੇ ਪਏ ਸੀ, ਮੈਂ ਤਾਂ ਇਸ ਤਰ੍ਹਾਂ ਵੱਢ ਤੇ। ਬੰਦਿਆਂ ਵਾਲੇ ਕੰਮ ਬੁੜੀਆਂ ਤਾਂ ਕਰ ਲੈਂਦੀਆਂ ਨੇ, ਬੰਦਾ ਨਹੀਂ ਕਰ ਸਕਦਾ ਬੁੜੀਆਂ ਵਾਲੇ। ਲਓ ਜੀ। ਇੰਨੇ ਸੋਹਣੇ ਕੱਖ ਨੇ, ਨਾ ਤਾਂ ਸਿੱਟਣ ਨੂੰ ਜੀ ਕਰਦਾ ਇਹਨਾਂ ਨੂੰ। ਮਸ਼ੀਨ 'ਚ ਨਾ ਆਪਣੇ ਉਹ ਕਰਤੀ, ਮਸ਼ੀਨ ਆਪਣੀ ਇੱਕ ਸਾਈਡ ਤੇ ਲਾ ਕੇ ਧਰੀ ਪਈ, ਸਰਦਾਰ ਜੀ ਕਹਿੰਦੇ ਦੇਖ ਲਾਂਗੇ। ਦੇਖੋ ਸੁੰਡੀ, ਇਹ ਲਓ ਸੁੰਡੀਆਂ, ਕੀ ਜੱਟ ਦੀ ਫਸਲ ਨੂੰ ਐ ਸੁੰਡੀ ਪੈ ਜਾਂਦੀ ਹੈ ਜਦੋਂ ਕਾਸੇ ਜੋਗਰਾ ਨਹੀਂ ਰਹਿੰਦਾ। ਚਲੋ ਇਹ ਤਾਂ ਬੂਟੇ ਨੇਗੇ, ਉਹ ਫਸਲ ਨੂੰ ਵੀ ਪੈ ਜਾਂਦੀ ਹੈ। ਫਲ ਨਾਲ ਤੇ ਸਰੋਂ ਨੂੰ ਫਲ ਬਹੁਤ ਆ, ਜਿੰਨੇ ਆ ਬੂਟੇ ਘਰੇ ਲੱਗੇ ਸੀ, ਭਰੀ ਪਈ ਸੀ ਸਰੋਂ।
ਆਹ ਬੂਟੇ ਨਾ ਕੁਛ ਤਾਂ ਰੱਖ ਲਏ ਸੀਗੇ ਮਿਰਚਾਂ ਦੇ ਆਪਾਂ ਨੇ, ਤੇ ਇਹ ਨਾ ਫੁੱਟੀ ਜਾਂਦੇ ਨੇ ਬੂਟੇ, ਇਹ ਸਾਰੇ ਦੁਬਾਰੇ ਫੁੱਟ ਗਏ, ਨਵੇਂ ਪੱਤੇ ਆਉਣੇ ਸ਼ੁਰੂ ਹੋ ਗਏ ਇੱਧਰ ਆਰੇ। ਇਹ ਅਸੀਂ ਰੱਖ ਲੈਣੇ ਆਂਗੇ, ਉੱਤੋਂ ਉੱਤੋਂ ਵੱਢ ਦਾਂਗੇ, ਸਾਰੇ ਫੁੱਟੇ ਆਏ। ਤੇ ਹੁਣ ਮੈਨੂੰ ਆਏ ਜੀ ਸਰਦਾਰ ਜੀ ਕਹਿੰਦੇ ਪੱਟ ਦੇਣੇ, ਹੁਣ ਪੱਟਦੀ ਨਹੀਂ ਹੈਗੀ ਇਹਨਾਂ ਨੂੰ। ਇਸ ਤਰ੍ਹਾਂ ਹੀ ਪਾਣੀ ਲਾ ਦਾਂਗੇ, ਕੁਛ ਲਿਆ ਕੇ ਇੱਧਰ ਹੋਰ ਲਾ ਦਾਂਗੇ। ਤੇ ਬੈਂਗਣੀ ਦਾ ਬੂਟਾ ਇੱਕ ਤਾਂ ਹੋ ਗਿਆ। ਅੰਗੂਰਾਂ ਦੀ ਬੇਲ ਦੀ ਵਿਚਾਰੀ ਦੀ ਬੇਕਦਰੀ ਜੀ ਹੋ ਗਈ, ਫੁੱਟਣ ਲੱਗ ਗਈ ਇਹ ਵੀ, ਨਾਲ ਗੰਢਾ ਭੰਨਣ ਲੱਗ ਗਈ। ਬਸ ਹੁਣ ਨਾਲ ਦੀ ਨਾਲ ਇਹ ਫਲ ਚੱਕ ਲੂਗੀ। ਸਾਰੀ ਫੁੱਟੀ ਪਈ ਆ। ਇੱਥੇ ਇਕੱਠੀ ਜਿਹੀ ਕਰਕੇ ਸਬਜ਼ੀ ਲਾਤੀ, ਜਵਾ ਉਹ ਹੋ ਜਾਂਦੇ ਨਾ ਜੂਨ ਜੀ ਚ ਨਾ ਸੱਪਾਂ ਦਾ ਘਰ ਬਾਹਲਾ ਹੋ ਜਾਂਦਾ ਇਹ ਚ। ਖੇਤਾਂ ਦੀਆਂ ਇਹ ਚੀਜ਼ਾਂ ਲੋਟ ਆ ਜਾਂਦੀਆਂ ਨੇ, ਗਰਮਾਂ ਚ ਨਹੀਂ ਆਉਂਦੀਆਂ, ਘਰੇ ਨਹੀਂ ਲੋਟ ਆਉਂਦੀਆਂ। 3 ਸਾਲ ਤਾਂ ਇੰਨੇ ਅੰਗੂਰ ਲੱਗੇ ਸੀ ਇਹ ਚ ਬਹੁਤ ਜ਼ਿਆਦਾ, ਹੁਣ ਫਿਰ ਕਿਉਂ ਉਹ ਉੱਤੇ ਉਹ ਪਾਇਆ ਹੋਇਆ ਸੀ ਜਾਲ ਜਿਹਾ। ਚਲੋ ਜੀ ਆਪਾਂ ਨਾ ਸਮਾਰ ਦਈਏ, ਫੇਰ ਦਿਖਾਉਣਾ ਤੁਹਾਨੂੰ ਵੀ ਕੀ ਕਰਾਂਗੇ। ਕੱਖ ਕੰਡੇ ਦਾ ਸਿੱਟ ਕੇ ਆਵਾਂਗੇ ਬਾਹਰ ਅੰਦਰ, ਤਾਂ ਕਿਸੇ ਨੇ ਚੱਕਣੇ ਵੀ ਨਹੀਂ। ਕਿਸੇ ਨੂੰ ਕਹਿ ਕੇ ਚੁਕਾ ਦਈਏ। ਜਿਹੜੇ ਪਾਸੇ ਹੋ ਜਾਣੀ ਆ ਕੰਮ ਹੋ ਜਾਣਾ, ਦੂਜੇ ਪਾਸੇ ਬਸ ਖੱਪਾ।
ਦੂਜੇ ਪਾਸੇ ਸਾਰਾ ਕੰਮ ਪਿਆ ਹੈ।
ਹਾਂ।
ਜਿੱਧਰ ਇਹ ਵਗ ਜਾਂਦੇ ਆ, ਉਹੀ ਉਹੀ ਹੁੰਦਾ ਹੈ। ਹੁਣ ਕਣਕ ਰਮਾਉਣ ਵਾਲੀ ਵੀ ਆ, ਉੱਧਰ ਵੀ ਜਾਊ ਇਹ।
ਉਹ ਤਾਂ ਹੋਊਗਾ।
ਹਾਂ।
ਉਹ ਤਾਂ ਹੀ ਹੋਊ।
ਹੋਊਗੀ ਜੇ ਜਾਊਗੀ।
ਹੋਰ ਕਾਇ ਦਿਨ ਹੋ ਗਏ ਕਣਕ ਕਣਕ ਹੁੰਦੀ ਨੂੰ, ਹਜੇ ਕਣਕ ਨਹੀਂ ਰਮੀ।
ਹਾਂ, ਬਸ ਤੁਸੀਂ ਜਾਓਗੇ ਉਦੋਂ ਜਾਉ ਜੂ।
ਹੈਂ? ਹਾਂ। ਹੁਣ ਵੱਢਣਾ ਕੰਮ ਮੇਰਾ ਸੀ, ਹੁਣ ਰੂਟਾਵੀਟਰ ਪਾਉਣਾ ਕੰਮ ਤੁਹਾਡਾ। ਜੋ ਪਾ ਕੇ ਵੱਢ ਉਹ ਕਰੋ। ਇਹ ਨਾ ਕੱਖ ਸੁੱਟਣ ਨੂੰ ਜੀ ਨਹੀਂ ਕਰਿਆ, ਵਧੀਆ ਸੀ ਇਹ। ਟੋਕਾ ਕਰਕੇ ਮੰਮਾ ਜੀ ਖਾ ਲੈਣਗੇ। ਕੋਈ ਚੀਜ਼ ਵੇਸਟ ਨਹੀਂ ਜਾਣ ਦਿੰਦੇ। ਹੁਣ ਹਰਾ ਉਹਨਾਂ ਦੀ ਪਾਈ, ਆਹ ਅਚਾਰ, ਪਹਿਲਾਂ ਇਹਨਾਂ ਦਾ ਕੰਮ ਨਹੀਂ।
ਇਹ ਤਾਂ ਭੋਲੇ ਭੋਲੇ ਖਾਣਗੀਆਂ।
ਹਾਂ, ਇਹ ਟਿੰਡਰ ਜਿਹੇ ਸੀ, ਮੈਂ ਸਾਬਤ ਤਾਂ ਨਹੀਂ ਪਾਏ, ਉਹਦੇ ਮੇਥਿਆਂ ਦੀ ਕਿਆਰੀ ਵੱਢੀ ਸੀ, ਮੇਥੇ ਤਾਂ ਖਾ ਲਏ ਸੀ, ਕਿਉਂ ਪਤਲੇ ਹੁੰਦੇ ਨਾ ਡੰਡੇ ਜਿਹੇ ਮੇਥਿਆਂ ਦੇ। ਚੁੱਕ ਕੇ। ਪਤਲਾ ਪਤਲਾ ਲੱਗੂ ਖਾਲੀ ਦੇਖੋ। ਸਬਜ਼ੀ ਲਾਉਣੀ ਆ, ਬੀਬੀ ਉਧਰ ਭਾਂਡੇ ਭੂੰਡੇ ਮਾਂਜਦੀ, ਰੋਟੀ ਪਕਾਈ ਆ, ਪਹਿਲਾਂ ਭਾਂਡੇ ਮਾਂਜਦੀ।
ਮੈਂ ਪਹਿਲਾਂ ਬਥੇਰਾ ਕਰਦਾ ਰਿਹਾ ਹੱਥੀਂ ਨਾਲ, ਨਿੱਕਾ ਹੁੰਦਾ। ਵਾਧੂ ਕਰਿਆ ਹੱਥੀਂ ਟੋਕਾ।
ਅਸੀਂ ਉੱਤੇ ਲੱਗ ਜਾਂਦਾ।
ਹਰੇਕ ਚੀਜ਼ ਹੀ।
ਨੇ ਪੂਰੀ ਕਿ ਰੱਖ ਕੇ ਕਹੂ ਆਏ।
ਆਹ ਮਿਰਚ ਦਾ ਬੂਟਾ ਵੱਢਿਆ ਗਿਆ, ਦੇਖੀ ਕਿੰਨੇ ਸੋਹਣੇ ਫੁੱਟਿਆ ਇਹ ਮਿਰਚ ਦੇ ਬੂਟੇ।
ਰੁੱਗ ਲਾ ਦੇ ਇੱਧਰ ਆਉਂਦਾ ਹੈ। ਪਰ ਮਰ ਬੁਲਾ ਗੱਲਾਂ ਮਾਰੀ ਜਾਂਦੀ।
ਨਾ, ਮੈਂ ਆਪ ਫੁੱਲ ਮਾਜਾ ਹੈ।
ਕਿੱਥੇ? ਇੱਧਰ ਥੱਲੇ ਦਾ ਡਿੱਗਦਾ ਨਹੀਂ ਕਿਤੇ। ਜਦੋਂ ਬੁਲਾਏਂਗੀ ਫਿਰ।
ਉਹੀ ਫੁੱਲ ਮਾਜਾ ਹੋਇਆ ਪਿਆ। ਡੰਡੇ ਜਿਹੇ ਨੇ ਨਾ।
ਇਹ ਚਾਓ ਆ ਡੋਕਾ ਕਰਦਾ ਦਾਦੀ ਪੋਤੀ ਨੂੰ। ਦੇਖ।
ਅੱਗੇ ਮੋਟਾਪੇ ਤੇ ਆਉਂਦੀ ਬਾਤ ਤੇ ਅੱਗੇ ਆਏ ਨਹੀਂ ਬਾਤ ਮੋਟਾਪੇ।
ਦੇਖੀ, ਦੇਖੀ, ਦੇਖੀ। ਪਹਿਲਾਂ ਬਥੇਰਾ ਕਰਿਆ ਬੀਬੀ ਤੇ ਹੁਣ ਤੂੰ ਭੁੱਲ ਗਈ ਨਾ।
ਭੁੱਲੀ ਕੋਈ ਨਹੀਂ।
ਹੈਂ?
ਜਿਹੜਾ ਕੰਮ ਕਰੇ ਤੇ ਭੁੱਲ ਜੂਗਾ।
ਲੱਗ ਗਈ।
ਸਾਰਿਆਂ ਨੂੰ ਚਾਅ, ਹੁਣ ਫੇਰ ਫੇਰ ਦੇਖਦੇ ਨੇ। ਜਿਹਦਾ ਢਿੱਡ ਵੱਡਾ ਉਹ ਆ ਜਾਓ।
ਰੁੱਗ ਤਾਂ ਇੱਕ ਆ ਇਹ।
ਆਪਣਾ ਢਿੱਡ ਨਹੀਂ ਵੱਡਾ। ਮੇਰਾ ਵੱਡਾ ਆ ਜਾ, ਮੈਂ ਬਾਹਲੀ ਮੋਟੀ ਆ।
ਹਾਂ, ਗੇੜਾ ਵੀ ਨਹੀਂ ਦੇ ਸਕਦੀ ਤੂੰ ਤਾਂ।
ਲੈ, ਆ ਕੇ ਗੇੜਾ ਵੀ ਨਹੀਂ ਦੇ ਸਕਦੀ ਕਿ ਮੈਂ ਰੋਟੀ ਨਹੀਂ ਖਾਂਦੀ।
ਚਾਹੇ ਰੋਟੀ ਖਾਣੀ ਐ, ਇਹ ਪਤਾ ਇਹ ਦਮ ਨਾਲ ਫਿਰਦੀ ਐ ਇਹ।
ਦੇ ਸਕਦੀ ਆ। ਲੈ ਮੈਂ ਗੇੜਾ ਦੇ।
ਮੈਨੂੰ ਨਾ ਕਰਨ ਦਿਓ।
ਲੈ ਲਾ, ਰੁੱਗ ਲਾ, ਗੇੜਾ ਤਾਂ ਮੈਂ ਬਥੇਰਾ ਦੇ ਦੂੰ।
ਲੈ, ਬੀਬੀ ਆਇਆ ਦਮ ਚੜ ਗਿਆ।
ਚੜਿਆ ਨਹੀਂ, ਕਰ ਦਿੰਦੀ ਹੋਈ।
ਮੈਂ ਇੱਥੇ ਤੋੜਦੀ।
ਲੱਗ ਗਿਆ ਮੈਂ ਵੀ ਤੇਰੇ ਨਾਲ ਨਾਲ ਬਲਵੀਰ ਡੁੰਗ ਕੇ।
ਹਾਂ।
ਥੋੜੇ ਸਰੋਂ ਲਿਆ ਦੇ, ਸਾਗ ਹੀ ਬਣਾ ਲਈ।
ਲੋ ਜੀ, ਆਪਣੀ ਲੱਗ ਗਈ ਆ ਜੋੜੀ, ਲੋਹੇ ਦੀ ਲਵਾਈ ਆ ਗੇਟ। ਦੇਖੋ, ਊਈਂ ਲੱਗਦਾ ਗਾ, ਤੁਸੀਂ ਭੈਣਾਂ ਕਹਿੰਦੇ ਤੇ ਛੋਟਾ ਹੋਊ, ਭੈਣਾਂ ਵੀਰ ਕਹਿੰਦੇ ਸੀ ਵੀ ਇਹ ਗੇਟ ਛੋਟਾ ਹੋਊ, ਛੋਟਾ ਨਹੀਂ ਹੈਗਾ। ਗੇਟ ਲੱਗੇ ਤੇ ਪਤਾ ਲੱਗਦਾ ਹਨਾ, ਸਾਨੂੰ ਤਾਂ ਛੋਟਾ ਲੱਗਦਾ ਨਾ। ਇਹ ਨਾ ਹੁਣ ਇੱਥੇ ਲਾ ਕੇ ਗਏ ਨੇ ਭਾਈ ਗੇਟ ਤੇ ਕੂੜਾ ਵਾੜਾ।
ਕੱਲ ਨੂੰ ਧਰਾਂਗੇ ਪੇਟੀ।
ਉਹ ਤਾਂ ਸਰੀਰ ਜੇ ਸੈੱਟ ਹੋ ਜਾਂਦੇ ਕੱਲ ਨੂੰ ਕੀ। ਆਹ ਹੁਣ ਬੀਬੀ ਮਿਣ ਰਹੀ ਹੈ, ਬੀਬੀ ਦੀ ਮਿਣਤੀ ਦੇਖੋ। ਹੁਣ ਪੇਟੀ ਮਿਣ ਕੇ ਆਏ ਹੈਂ?
ਹਾਂ ਭੈਣੇ। ਪੇਟੀ ਤਾਂ ਚੌੜੀਆਂ ਵੀ।
ਹੁਣ ਬੀਬੀ ਆਪਦੀ ਮਿਣਤੀ ਕਰਦੇ, ਪੇਟੀ ਮਿਣ ਕੇ ਹੀ ਰੱਖਿਆ ਹੋਇਆ ਗੇਟ ਮਾਤਾ। ਹੁਣ ਨਾ ਤੁਹਾਡੀ ਸੱਕ ਕੱਢਣ ਗਈ ਆ, ਹੁਣ ਪੇਟੀ ਮਿਣਨ ਗਈ ਆ। ਪਹਿਲਾਂ ਤਾਂ ਗੇਟ ਮਿਣਿਆ, ਹੁਣ ਪੇਟੀ ਮਿਣਨ ਗਈ ਆ। ਆ ਮਾਸੀ ਨੇ ਬੋਲ ਮਾਰਿਆ। ਆਹ ਲਿਫਾਫੇ ਲਫੂਫੇ ਚ ਲੋਕ ਲੂਕ ਹੋਣਗੇ ਹਨਾ। ਇੰਨੇ ਕੁ ਸਾਂਚੀ ਵਾਲਾ ਕੂੜਾ ਜਿਹਾ ਖਿੰਡਿਆ ਸੀਗਾ, ਕਿਉਂਕਿ ਇਹਨਾਂ ਨੇ ਉੱਪਰ ਆ ਇਹ ਚੀਜ਼ਾਂ ਚਲਾ ਲਾਂਗੇ। ਕੀ ਕਰੂੰ ਮੈਂ ਇਹ ਸੂਟ ਜਿੰਨਾ ਚਿਰ ਤੱਕ ਸਾਂਭੇ ਰਹੇ ਨੇ, ਅਲਮਾਰੀਆਂ ਸਾਂਭੇ ਰਹੇ ਨੇ, ਹੁਣ ਊਈਂ ਬਾਹਰ ਲੁੱਕ ਜੇ ਗਏ, ਪਤਾ ਨਹੀਂ ਕਿਉਂ। ਮੇਰਾ ਜੀ ਨਹੀਂ ਕਰਦਾ ਲਾਉਣ ਵਾਲੇ ਸੂਟ ਨਾ, ਮੇਰੇ ਕੋਲ ਕੋਈ 10 ਸੂਟ ਪਾਉਣ ਵਾਲੇ ਪਏ ਨੇ, ਕੈ ਕੈ ਸਾਲਾਂ ਦੇ।
ਸਿੱਟ ਦੋ ਪਰਾਂ।
ਆਹ ਝਾੜੂ ਲੈਣ ਦੇ।
ਸਿੱਟ ਦੋ ਪਰਾਂ।
ਜਦੋਂ ਪਾ ਲੈਣੇ ਆ, ਫਿਰ ਕਦੇ ਲੋਣ ਜੀ ਮੂਹਰੇ ਹੋ ਗਈ, ਕਦੇ ਲੋਣ ਜੀ ਇਕੱਠੀ ਹੋ ਗਈ। ਨਾ ਪ੍ਰੈਸ ਤੋਂ ਬਿਨਾਂ ਪੈਣ, ਦੂਜੇ ਕੱਪੜੇ ਤਾਂ ਪ੍ਰੈਸ ਤੋਂ ਬਿਨਾਂ ਵੀ ਪੈ ਜਾਂਦੇ। ਹਾਂ, ਕੀ ਬਣਿਆ? ਚੱਕ ਸੁਖਮਣ ਆਹ।
ਤੇਰੇ ਵਾਲੀ ਪੇਟੀ ਇੱਕ ਤਾਂ ਪੂਰੀ ਖੁੱਲੀ ਐ।
ਹੈਂ?
ਤੇਰੇ ਵਾਲੀ ਇੱਕ ਪੇਟੀ ਤਾਂ ਪੂਰੀ ਖੁੱਲੀ ਐ।
ਹਾਂ।
ਇੱਕ ਦੋ ਮੇਰੇ ਵਾਲੀ ਤੇ ਉਹ ਪੂਰਾ ਪੂਰੀ ਨੇ।
ਨਾ, ਇੱਕੋ ਜਿੱਕੋ ਜਿਹੀਆਂ ਨੇ ਮੇਰੀਆਂ ਤਾਂ।
ਪਤਾ ਨਹੀਂ ਮੈਨੂੰ ਮਿਲਣ ਚ ਹੋ ਰਹਿ ਗਿਆ।
ਇੱਕੋ ਜਿੱਕੋ ਜਿਹੀਆਂ ਨੇ।
ਲੰਘ ਤਾਂ ਜਾਣਗੀਆਂ।
ਲੰਘ ਜਾਣਗੀਆਂ, ਮਿਣ ਕੇ ਤਾਂ ਰੱਖਿਆ ਗੇਟ। ਸੁਖਮਣਾ, ਲਫਾਫੇ ਚੱਕ ਕੇ ਪੁੱਤ ਚੁੱਲ੍ਹੇ 'ਚ ਸਿੱਟ। ਚੱਲ, ਜੋੜੀਆਂ ਲੱਗ ਗਈਆਂ, ਘਰ ਪੈ ਗਿਆ ਤੀ ਜੇ। ਇਹਨੂੰ ਸਾਟਰ ਲੱਗ ਗਿਆ, ਇਹਨੂੰ ਜੋੜੀ ਲੱਗ ਗਈ। ਕਿਉਂਕਿ ਹੁਣ ਨੇਰੀ ਆਉਣ ਤੋਂ ਪਹਿਲਾਂ ਲੱਗ ਗਈ, ਨਹੀਂ ਆਪਣਾ ਮੰਜੇ ਮੁੰਜੇ ਖੜਾ ਤੇ ਇੱਧਰ ਕੱਪੜਾ ਲੀੜਾ ਧਰ ਨੇ ਮੰਜਿਆਂ ਤੇ, ਹਨਾ। ਹੁਣ ਗਰਦ ਪਈ ਆ। ਆਹ ਫੱਟੀਆਂ, ਇੱਟਾਂ। 3 ਵੱਜ ਗਏ, 3:15 ਮੱਝਾਂ ਬੰਨ੍ਹਤੀਆਂ। ਕਿਵੇਂ ਦੇਖੇ ਕੱਖ ਸਿੱਟੇ ਨੇ ਮੈਸਾਂ ਨੇ ਖੁਰਲੀ ਚੋਂ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਜਿਹੜਾ ਟਾਈਮ ਹੈਗਾ 7:30 ਹੋ ਗਏ ਨੇਗੇ ਆਥਣ ਦੇ। ਤੇ ਪਹਿਲਾਂ ਬਸ ਵੀਡੀਓ ਬਣਨ ਦਾ ਮੁੜ ਕੇ ਟਾਈਮ ਹੀ ਨਹੀਂ ਲੱਗਿਆ, ਉਹ ਕਰ ਲਾ, ਉਹ ਕਰ ਲਾ। ਤੇ ਸਰਦਾਰ ਜੀ ਵੀ ਹੁਣ ਆਏ ਨੇ ਖੇਤੋਂ, ਤੇ ਅੱਜ ਕਹਿੰਦੇ ਲਾਈਟ ਘੱਟ ਆਈ ਹੈਗੀ। ਬਸ ਪਹਿਲਾਂ 2-3 ਦਿਨ ਵਧੀਆ ਛੱਡ ਦਿੱਤੀ ਹੈਗੀ, ਹੁਣ ਕੱਲ੍ਹ ਨੂੰ ਨਿਬੜੂਗਾ ਕਣਕ ਦਾ ਕੰਮ। ਜੇ ਕੱਲ੍ਹ ਵਾਂਗੂ, ਪਹਿਲਾਂ ਦੋ ਦਿਨਾਂ ਵਾਂਗੂ ਲਾਈਟ ਆ ਜਾਂਦੀ ਤਾਂ ਅੱਜ ਨਿਬੜ ਜਾਂਦਾ ਕੰਮ। ਤੇ ਬਸ ਇਸ ਤਰ੍ਹਾਂ ਆਪਾਂ ਨੇ ਸਾਰੇ ਕੰਮ ਧੰਦੇ ਕਰ ਲਏ ਨੇਗੇ, ਵੀ ਸਰਦਾਰ ਜੀਆਂ ਵਾਲੇ ਭਾਂਡੇ ਰਹਿੰਦੇ ਨੇਗੇ। ਤੇ ਅੱਜ ਅਸੀਂ ਬਣਾਈ ਸੀ ਜੀ ਚਟਣੀ ਧਨੀਏ ਦੀ ਤੇ ਉਹਦੀ ਅਦਰਕ ਦੀ। ਸਾਰਿਆਂ ਨੇ ਖੁਸ਼ ਹੋ ਕੇ, ਹਾਏ, ਸਾਰਿਆਂ ਨੇ ਬਹੁਤ ਖੁਸ਼ ਹੋ ਕੇ ਰੋਟੀ ਖਾ ਲਈ, ਦਹੀਂ ਜਮਾ ਦਿੱਤੀ ਹੈ। ਤੇ ਅੱਜ ਲੇਟ ਹੋ ਗਿਆ ਕੰਮ, ਇਹ ਖੇਤੋਂ ਲੇਟ ਆਏ ਨੇ। ਜਦੋਂ ਤਾਂ ਰੋਟੀ ਦਾ ਸੁਨੇਹਾ ਕੰਮ ਨਿਬੜ ਜੇ ਤਾਂ ਛੇਤੀ ਕੰਮ ਲੋਟ ਆ ਜਾਂਦੇ ਨੇ। ਜੇ ਥੋੜ੍ਹਾ ਜਿਹਾ ਹਨਾ ਲੇਟ ਹੋ ਜੇ ਕੰਮ, ਫਿਰ ਲੇਟ ਹੋ ਜਾਂਦਾ। ਊਂ ਤਾਂ ਅਸੀਂ 7 ਵਜੇ ਨੂੰ ਵਿਹਲੇ ਹੋ ਜਾਂਦੇ, ਅੱਜ 7:30 ਹੋ ਗਏ ਨੇਗੇ। ਬਸ ਹੁਣ ਨਾਲੇ ਭਾਂਡੇ ਰਹਿ ਗਏ, ਹੁਣ ਮਾਂਜ ਕੇ ਭਾਂਡੇ ਬਸ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਕਰਿਓ। ਤੇ ਜੋਤ ਵੀ ਵੱਧ ਗਈ ਹੈਗੀ। ਜੋਤ ਲਾਉਣੇ ਹੁਣ ਆਪਾਂ 6:15, 6:20 ਤੇ, ਕਿਉਂਕਿ ਰਹਿਰਾਸ ਦੇ ਟਾਈਮ ਜੋਤ ਚੱਲਦੀ ਹੈਗੀ। ਤੇ ਸਰਦਾਰ ਜੀ ਨੇ ਵੀ ਉਧਰ ਅੱਜ ਨਾ ਮੱਝਾਂ ਬਾਹਰੇ ਰੱਖੀਆਂ ਨੇਗੀਆਂ, ਬਾਹਰਲੇ ਸਾਈਡ ਦੇ ਵਿੱਚ ਦੋ ਮੱਝਾਂ। ਜਿਹੜੀ ਜਿਹੜੀ ਕੱਚ ਬੱਚ ਜੀ ਹੈਗੀ ਉਹ ਅੰਦਰ ਬੰਨ੍ਹ ਦਿੱਤੀ ਹੈਗੀ, ਕਿਉਂਕਿ ਹੁਣ ਗਰਮੀ ਹੋ ਗਈ। ਜੇ ਥੋੜੀ ਮੋਟੀ ਹਨਾ ਠੰਡ ਝੱਲਣਗੀਆਂ ਤਾਂ ਹੀ ਮੂਹਰੇ ਗਰਮੀ ਝੱਲਣਗੀਆਂ ਮੱਝਾਂ। ਇਸ ਕਰਕੇ ਆਪਾਂ ਬਸ ਉਹ ਬੰਨ੍ਹ ਦਿੱਤੀ ਹੈਗੀ ਮੱਝ, ਉਹ 'ਚ ਬਾਹਰਲੇ ਸਾਈਡ 'ਚ ਹੀ ਬੰਨ੍ਹ ਦਿੱਤੀਆਂ ਨੇਗੀਆਂ। ਇਸ ਤਰ੍ਹਾਂ ਭਾਈ ਆਪਣੇ ਆਥਣ ਦੇ ਕੰਮ ਹੋ ਰਹੇ ਨੇ, ਹੋ ਗਏ ਬਸ। ਜਾਂਦੇ ਹਾਂ ਤਾਂ ਸਰਦਾਰ ਜੀ ਵਾਲੇ ਦੋ ਭਾਂਡੇ ਰਹਿ ਗਏ ਮਾਂਜਣ ਵਾਲੇ, ਆਪਾਂ ਭਾਂਡੇ ਮਾਂਜ ਕੇ ਜਾਂਦੇ ਆਂਗੇ। ਬਸ ਪਹਿਲਾਂ ਆਪਾਂ ਮੂੰਹ ਹੱਥ ਧੋ ਲਿਆ ਸੀਗਾ ਤੇ ਕਿਉਂਕਿ ਸਾਰੇ ਕੰਮ ਕਰਕੇ ਬੈਠੀ ਸੀ, ਇਹਨਾਂ ਨੂੰ ਉਡੀਕ ਰਹੀ ਸੀ। ਜੇ ਮੈਂ ਕੋਠੇ ਤੇ ਵਗ ਜਾਂਦੀ ਫਿਰ ਮੈਨੂੰ ਬਹੁਤ ਕੁਝ ਚੱਕਣਾ ਪੈਂਦਾ, ਫਿਰ ਦੁਬਾਰਾ ਮੈਨੂੰ ਭਾਂਡੇ ਸਾਫ਼ ਕਰਕੇ ਆਉਣੇ ਪੈਂਦੇ ਨੇ ਹਨਾ। ਜੇ ਆਪਾਂ ਘਰ ਦੇ ਵਿੱਚ ਬਰਕਤ ਚਾਹੁੰਦੇ ਹਾਂ ਜੀ ਤਾਂ ਆਪਾਂ ਨਾ ਰਸੋਈ ਸਾਫ਼, ਆਥਣ ਵੇਲੇ ਮੈਂ ਸਾਰੀ ਸੈਲਫ ਸਾਫ਼, ਸਾਰੀ ਚੱਕ ਧਰ, ਕੋਈ ਭਾਂਡਾ ਨਹੀਂ ਜੂਠਾ ਛੱਡਦੀ। ਤੇ ਜ਼ਿਆਦਾਤਰ ਹਨਾ ਆਪਾਂ ਕਹਿੰਦੇ ਹੁੰਦੇ ਆ ਰਸੋਈ ਸਾਫ਼ ਚਾਹੀਦੀ ਹੈ ਕਿ ਸਵੇਰੇ ਵੇਲੇ ਜੂਠ ਮਾੜੀ ਹੁੰਦੀ ਆਥਣ ਵੇਲੇ, ਤਾਂ ਮਤਲਬ ਤਕਰੀਬਨ ਕੋਈ ਭੈਣ ਨਹੀਂ ਛੱਡਦੀ ਹੁਣ ਜੂਠੇ ਭਾਂਡੇ ਕਿਸੇ ਦੇ ਬੇਸ਼ੱਕ ਰਹਿ ਜਾਣ, ਜਦੋਂ ਨਾ ਰੋਕ ਕਰਦੀ। ਊਂ ਤਾਂ ਭਲਾ ਕਿੰਨੀ ਹਨੇਰੇ ਖਾਣ ਸਰਦਾਰ ਜੀ ਰੋਟੀ, ਮੈਂ ਭਾਂਡੇ ਮਾਂਜ ਕੇ ਹੀ ਪੈਂਦੀ ਹੁੰਦੀ ਹਾਂ, ਕਿੰਨੇ ਹਨੇਰਾ ਹੋ ਜੇ। ਤੇ ਕਦੇ ਅਣਬਸੀ ਨੂੰ ਬੇਸ਼ੱਕ ਰਹਿ ਜਾਣ ਸਰਦਾਰ ਜੀ ਵਾਲੇ, ਕਿਉਂਕਿ ਵੇਲੇ ਕੁਵੇਲੇ ਜਦੋਂ ਪਾਣੀ ਪੂਣੀ ਲਾਉਂਦੇ ਨੇ। ਨਹੀਂ ਮੈਂ ਮਾਂਜ ਕੇ ਪੈਂਦੀ ਹਾਂ, ਸਾਰੇ ਰਸੋਈ ਸਾਫ਼ ਕਰਕੇ ਪੈਂਦੀ ਹਾਂ, ਕਿਉਂਕਿ ਫਿਰ ਆਪਾਂ ਨੂੰ ਸਵੇਰ ਵੇਲੇ ਭੱਜ ਭੱਜ ਕੰਮ ਰਾਹ ਦਿੰਦੇ ਨੇ। ਜਦੋਂ ਪਹਿਲੀ ਆਪਣੇ ਸੁੱਤਾ ਉੱਠਦੇ ਹੀ ਜੂਠ 'ਚ ਹੱਥ ਵੱਜਣ ਲੱਗ ਜੇ, ਫਿਰ ਆਪਣਾ ਕੰਮ ਨਹੀਂ ਰਾਹ ਦਿੰਦਾ। ਕੌਣ ਆ ਗਿਆ ਇੱਧਰ? ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।